ਲੋ ਜੀ, ਨਿਕਲ ਚੁੱਕੇ ਹਾਂ, ਠੀਕ ਹੈ ਜੀ। ਇੱਕ ਬੱਦਲ ਦੇਖੋ ਤੁਸੀਂ ਬਸ ਉੱਪਰ, ਬੱਦਲ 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 ਬੱਦਲ। ਤੇ ਬੱਦਲ ਚੈੱਕ ਕਰੋ ਯਾਰ ਤੁਸੀਂ ਨਾ, ਪਤਾ ਕੋਈ ਨਹੀਂ। ਮੈਂ ਜਾ ਰਿਹਾ ਮੈਂ ਹੁਸ਼ਿਆਰਪੁਰ, ਠੀਕ ਹੈ ਜੀ। ਅੱਜ ਚੱਲਾਂ ਮੈਂ ਹੁਸ਼ਿਆਰਪੁਰ ਘੁੰਮਣ। ਤੇ ਬੱਦਲ ਚੈੱਕ ਕਰੋ ਯਾਰ, ਅੱਗੇ ਜਾ ਕੇ ਮੀਂਹ, ਮੈਂ ਮਤਲਬ ਛਤਰੀ ਵਗੈਰਾ ਅੰਬਰੇਲਾ ਵਗੈਰਾ ਮੇਰੇ ਕੋਲ ਹੈ, ਠੀਕ ਹੈ ਜੀ। ਤੇ ਬਾਕੀ ਦੇਖਦੇ ਹਾਂ ਅੱਗੇ ਜਾ ਕੇ ਪਤਾ ਲੱਗੂ ਕਿੱਧਰਲੀ ਸਾਈਡ ਮੀਂਹ ਹੈ। ਮੈਨੂੰ ਤਾਂ ਇੱਧਰਲੀ ਸਾਈਡ ਹੀ ਲੱਗਦਾ ਬਾਕੀ। ਤੇ ਥੋੜ੍ਹਾ ਜਿਹਾ ਸਾਈਕਲ ਦਾ ਕੰਮ ਵੀ ਕਰਵਾਉਣਾ ਮੈਂ, ਮਤਲਬ ਸਮਾਨ ਹੀ ਲੈ ਕੇ ਆਉਣਾ ਮੈਂ ਤਾਂ, ਕੰਮ ਕੀ ਕਰਨਾ ਯਾਰ। ਚੋਪ ਵਗੈਰਾ ਵੀ ਆਈ ਹੈ ਥੋੜ੍ਹੀ ਜਿਹੀ, ਠੀਕ ਹੈ। ਓਹੋ ਜ਼ਿਆਦਾ ਠੀਕ ਹੈ ਬਈ, ਮੀਂਹ ਬੜਾ ਉਹ ਦੇ ਲੱਗਾ, ਸੂਰਜ ਹੁਣ ਲੱਗੇ ਛੁਪਣ। ਤੇ ਬਾਕੀ ਦੇਖਦੇ ਆਂ ਜਿਸ ਤਰ੍ਹਾਂ ਮਾਹੌਲ ਹੋਇਆ ਤਾਂ ਨਿਕ- ਜਾਣਾ ਤਾਂ ਹੈਗਾ ਹੀ ਆ ਪਰ ਉਹ ਯਾਰ, ਅੱਛਾ ਅੱਛਾ, ਥੱਲੇ ਇੱਕ ਤਾਂ ਫਸੀ ਜਾਂਦਾ ਪਜਾਮਾ ਮੇਰਾ ਥੱਲੇ ਚੈਨ ਦੇ ਵਿੱਚ। ਮਿਲਦੇ ਆ ਅੱਗੇ ਲਿੰਕ ਰੋਡ ਤੇ, ਠੀਕ ਹੈ ਜੀ। ਪਹੁੰਚ ਜਾਈਏ ਫਿਰ ਇੱਥੇ, ਅੱਗੇ ਜਾ ਕੇ ਮਿਲਦੇ ਆ ਲਿੰਕ ਰੋਡ ਤੇ, ਫਿਰ ਤੁਹਾਨੂੰ ਦੱਸਦੇ ਆ ਕਿੱਥੋਂ ਕਿਹੜੇ ਸ਼ਹਿਰ ਤੋਂ ਸ਼ੁਰੂ ਹੋਣਾ, ਠੀਕ ਹੈ। ਹਾਂਜੀ, ਬਸ ਕਿਲੋਮੀਟਰ ਰਹਿ ਗਿਆ ਹੋਣਾ ਇੱਥੋਂ ਇੱਕ ਕਸਬਾ ਆਉਂਦਾ ਹਰਿਆਣਾ, ਠੀਕ ਹੈ ਜੀ। ਓਕੇ, ਬਾਕੀ ਗੱਲਬਾਤ ਆ ਬਾਅਦ ਵਿੱਚ ਦੱਸੀ ਜਾਊਗੀ ਤੁਹਾਨੂੰ ਸਾਰਿਆਂ ਨੂੰ, ਠੀਕ ਹੈ। ਪਰ ਫਿਲਹਾਲ ਰੋਡ ਦਾ ਆਨੰਦ ਲਓ। ਇਸ ਸਮੇਂ ਆ ਜੀ ਮੈਂ ਮੈਂਗਰੋਵਾਲ ਰੋਡ ਤੇ, ਠੀਕ ਹੈ ਜੀ। ਇਹ ਮੈਂਗਰੋਵਾਲ ਨੂੰ ਜਾਂਦਾ, ਜਿੱਧਰ ਮੈਂ ਜਾ ਰਿਹਾ ਇਹ ਹਰਿਆਣਾ ਹੁਸ਼ਿਆਰਪੁਰ ਨੂੰ ਜਾਂਦਾ, ਠੀਕ ਹੈ। ਤੇ ਕਿਤੇ ਓਕੇ, ਬਾਕੀ Enjoy this road and ਹਾਂ, ਜਿੱਧਰ ਨੂੰ ਮੈਂ ਜਾ ਰਿਹਾ ਨਾ ਇਸ ਰੋਡ ਤੇ, ਤੇ ਇਹ ਜਾਂਦਾ ਹਰਿਆਣਾ ਤੇ ਹੁਸ਼ਿਆਰਪੁਰ ਨੂੰ, ਠੀਕ ਹੈ ਜੀ। ਪਹਿਲਾਂ ਹਰਿਆਣਾ ਆ ਜਾਣਾ, ਫਿਰ ਹੁਸ਼ਿਆਰਪੁਰ, ਠੀਕ ਹੈ ਜੀ। ਮਤਲਬ ਲੈਫਟ ਹੈਂਡ ਸਾਈਡ ਆਪਣੇ ਮੁੜ ਜਾਣਾ, ਉਸ ਤੋਂ ਬਾਅਦ ਦੇਖਣਾ ਮੈਂ ਉਧਰਲੀ ਸਾਈਡ ਨੂੰ। ਤੇ ਹਾਂ, ਜਿੱਧਰੋਂ ਮੈਂ ਆਇਆ ਇਹ ਸਿੱਧਾ ਹੀ ਰੋਡ ਮਿੰਗਰਵਾਲ ਨੂੰ ਜਾਂਦਾ ਹੈ, ਠੀਕ ਹੈ ਜੀ। ਮੈਂ ਕੋਈ ਤੇ ਹੁਣ ਮੈਂ ਜਾ ਰਿਹਾ ਜੀ ਹੁਸ਼ਿਆਰਪੁਰ, ਠੀਕ ਹੈ। ਬਾਕੀ ਆ ਰੋਡ ਚੈੱਕ ਕਰੋ ਤੁਸੀਂ, ਰੋਡ ਤਾਂ ਇੱਕਦਮ ਹੀ ਸਹੀ ਹੈ। ਤੇ ਹੋ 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 ਕਿਤੇ ਕਿਤੇ ਹੋਊਗਾ ਕਿਤੇ ਕਿਸੇ ਤਰ੍ਹਾਂ ਦਾ, ਨਹੀਂ ਤਾਂ ਬਾਕੀ ਤੁਹਾਨੂੰ ਪਤਾ ਪੈਪਾਂ ਜਿਹੀਆਂ ਪਈ- ਪਈਆਂ ਸੀਗੀਆਂ, ਉਹਦੇ ਕਰਕੇ ਥੋੜ੍ਹਾ ਜਿਹਾ ਰੋਡ ਹੋਊਗਾ, ਠੀਕ ਹੈ। ਓਕੇ, ਮਿਲਦੇ ਆ ਮੇਨ ਰੋਡ ਤੇ, ਠੀਕ ਹੈ। ਤੇ ਤੁਸੀਂ ਥੋੜ੍ਹੀ ਜਿਹੀ ਵੀਡੀਓ ਦੇਖਿਓ, ਫਿਰ ਮੇਰੇ ਸ਼ਾਇਦ ਆਵਾਜ਼ ਨਾ ਮੈਂ ਦਵਾਂ ਵਿੱਚ। ਅੱਗੇ ਜਾ ਕੇ ਦਿਖਾਉਂਦਾ। ਇਹ ਆ ਜੀ ਸਿੱਧਾ ਹੁਸ਼ਿਆਰਪੁਰ ਰੋਡ, ਠੀਕ ਹੈ ਜੀ।
ਇਹ ਆਵਾਜ਼ ਸਹੀ ਆ ਰਹੀ ਹੈ ਕਿ ਨਹੀਂ? ਪਰ ਇਹ ਹੁਸ਼ਿਆਰਪੁਰ ਨੂੰ ਜਾ ਰਿਹਾ ਸਿੱਧਾ ਰੋਡ, ਠੀਕ ਹੈ ਜੀ। ਤੇ ਅੱਜ ਦੀ ਜਿਹੜੀ ਰਾਈਡ ਆ ਉਹ ਹੁਸ਼ਿਆਰਪੁਰ ਤੱਕ ਹੋਊਗੀ, ਠੀਕ ਹੈ। ਤੇ ਹਾਂ, ਦੱਸ ਦੂੰਗਾ ਕਿੱਥੇ ਜਾਣਾ ਵੈਸੇ ਤਾਂ। ਬਾਕੀ ਕੋਈ ਨਾ ਦੱਸਾਂਗੇ। ਤੇ ਹੋਰ ਗੱਲ, ਅੱਗੇ ਜਾ ਕੇ ਪਾਣੀ ਪੀਣਾ ਮੈਂ ਤਾਂ ਫਿਰ ਮੈਂ ਥੋੜ੍ਹੀ ਜਿਹੀ ਵੀਡੀਓ ਬਣਾਉਂਗਾ। ਬਾਈ ਮੈਨੂੰ ਲੱਗਦਾ ਮੀਂਹ ਲੱਗ ਚੁੱਕਾ। ਅੱਗੇ ਮੀਂਹ ਲੱਗਾ ਲੱਗਦਾ ਵਾ ਤੇ ਜਾਂ ਫਿਰ ਉਹ ਗੱਡੀ ਦਾ ਪਤਾ ਚੱਲ ਜਾਣਾ। ਓਹੋ, ਮੈਂ ਤਾਂ ਪਾਣੀ ਪੀਤਾ ਸੀਗਾ, ਠੀਕ ਹੈ। ਤੇ ਓਕੇ, ਕਲੀਅਰ ਹੈ, ਕਲੀਅਰ ਹੈ ਬਾਈ, ਠੀਕ ਹੈ। ਉਹ ਪਿੱਛੇ ਛਿੱਟਾਂ ਜਿਹੀਆਂ ਪਤਾ ਨਹੀਂ ਕਾਹਦੀਆਂ ਪਈਆਂ ਯਾਰ। ਥੋੜ੍ਹਾ ਜਿਹਾ ਰਿਲੈਕਸ ਹੋਇਆ, ਠੀਕ ਹੈ ਜੀ, ਫੇਰ ਚੱਲਦੇ ਹਾਂ ਅੱਗੇ। ਯਾਰ ਇੱਥੇ ਮੈਨੂੰ ਲੱਗਦਾ ਛਿੱਟਾਂ ਪੈਂਦੀਆਂ ਪਈਆਂ। ਚਲੋ ਮਿਲਦੇ ਹਾਂ ਅੱਗੇ ਜਾ ਕੇ। ਰੋਡ ਦਾ ਹਾਲ ਵੈਸੇ ਮੈਂ ਮੂੰਹ ਮੂੰਹ ਜਿੱਧਰ ਨੂੰ ਕੀਤਾ ਇੱਧਰ ਨੂੰ ਆਇਆ ਮੈਂ, ਇੱਧਰ ਨੂੰ ਜਾਣਾ ਨਹੀਂ। ਮੈਂ ਛਾਂ ਦੇਖੀ ਸੀਗੀ ਤਾਂ ਪਿੱਛੇ ਖੜਾ ਹੋ ਗਿਆ, ਠੀਕ ਹੈ। ਤੇ ਹੁਣ ਚੱਲਦੇ ਆ ਯਾਰ, ਠੀਕ ਹੈ, ਮਿਲਦੇ ਆ। ਓਕੇ। ਹੁਸ਼ਿਆਰਪੁਰ ਪਹੁੰਚ ਗਿਆ, ਠੀਕ ਹੈ ਜੀ। ਸਾਹਮਣੇ ਨਵਾਂ ਬੋਰਡ ਬਹੁਤ ਵਧੀਆ ਲੱਗਾ, ਬਹੁਤ ਵਧੀਆ ਇੱਕ ਬੋਰਡ ਲਾਇਆ। ਮੈਂ ਤਾਂ ਆਇਆ ਹੀ ਅੱਜ, ਲਾਸਟ ਟਾਈਮ ਪਤਾ ਨਹੀਂ ਇੱਕ ਹਫ਼ਤਾ ਪਹਿਲਾਂ ਕਰੀ ਕਦੋਂ ਆਇਆ ਸੀਗਾ, ਠੀਕ ਹੈ। ਫਿਲਹਾਲ ਬਹੁਤ ਵਧੀਆ ਸਾਹਮਣੇ ਇੱਕ ਬੋਰਡ ਲੱਗਾ ਨਵਾਂ, ਠੀਕ ਹੈ। ਮੇਰੀ ਪਤਾ ਨਹੀਂ ਆਵਾਜ਼ ਪਤਾ ਨਹੀਂ ਪਹੁੰਚਦੀ ਕਿ ਨਹੀਂ, ਬਾਕੀ ਦਾ ਵੀ ਕਰਾ। ਓ ਭਾਈ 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 ਭਾਈ। ਸਾਹਮਣੇ ਜਿਹੜਾ ਬੋਰਡ ਲੱਗਾ, ਇੱਕ ਮਾਤਾ ਚਿੰਤਪੁਰਨੀ ਦਾ ਲੱਗਾ, ਇੱਕ ਹੁਸ਼ਿਆਰਪੁਰ ਦਾ, ਇੱਕ ਇੱਧਰ ਧਰਮਸ਼ਾਲਾ ਲੱਗਾ ਇੱਧਰਲੀ ਸਾਈਡ ਨੂੰ, ਤੇ ਇੱਕ ਸਿੱਧਾ ਹੁਸ਼ਿਆਰਪੁਰ ਲਿਖਿਆ ਚੰਡੀਗੜ੍ਹ, ਤੇ ਇੱਕ ਜਲੰਧਰ ਤੇ ਫਗਵਾੜਾ ਰਾਈਟ ਹੈਂਡ ਸਾਈਡ, ਠੀਕ ਹੈ। ਉਹਦੇ ਸਾਹਮਣੇ ਦੇਖ ਹੀ ਲੈਣਾ। ਤੇ ਮੈਂ ਜਾਣਾ ਸਿੱਧੇ ਹੁਸ਼ਿਆਰਪੁਰ ਸਿਟੀ ਨੂੰ, ਠੀਕ ਹੈ। ਵੇਟ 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 ਵੇਟ। ਚਲੋ ਜੀ, ਐਂਟਰ ਹੋ ਗਿਆ ਮੈਂ ਹੁਸ਼ਿਆਰਪੁਰ ਸਿਟੀ ਦੇ ਵਿੱਚ, ਠੀਕ ਹੈ ਜੀ। ਤੇ ਇੱਥੇ ਹੁਣ ਮੈਂ ਕਿੱਥੇ ਜਾਣਾ ਉਹ ਤੁਹਾਨੂੰ ਮੈਂ ਗੁਪਤ ਜਗ੍ਹਾ ਰੱਖੂੰਗਾ, ਠੀਕ ਹੈ। ਤੇ ਉਹ ਮੈਂ ਸ਼ਾਇਦ ਹੀ ਦੱਸ ਸਕਦਾ ਤੁਹਾਨੂੰ ਕਿੱਥੇ ਜਾਣਾ। ਓਕੇ, ਘੁੰਮਣ ਆਇਆ ਵੈਸੇ, ਮਜ਼ਾ ਭਰਵਾ, ਵੈਸੇ ਮੈਂ ਘੁੰਮਣ ਆਇਆ ਮੈਂ, ਠੀਕ ਹੈ। ਤੇ ਲੋ ਨਜ਼ਾਰੇ। ਤੇ ਟੈਂਪੋ ਟਰੈਵਲ, ਪਤਾ ਨਹੀਂ ਕਿੰਨੀ ਜਨਤਾ ਬੈਠੀ ਹੋਣੀ ਵਿੱਚ। ਟੈਂਪੋ ਟਰੈਵਲ ਵਿਚਾਰਾ ਬੈਠਾ ਪਿਆ। ਓਏ ਠੀਕ ਹੈ, ਮਿਲਦੇ ਆ ਅਗਲੇ। ਓਹੋ ਲਾਤਾ ਬੱਚੇ ਨੇ ਪਛਾਣ ਲਿਆ ਇੱਕ ਨੇ। ਦਿਮਾਗ ਬਹੁਤ ਤੇਜ਼ ਹੈ ਬੱਚੇ ਦਾ। ਇੱਕ ਬੱਚੇ ਨੇ ਪਛਾਣ ਲਿਆ। ਓਹੋ ਅੰਕਲ ਜੀ। ਠੀਕ ਹੈ, ਅੱਛਾ ਸਾਈਕਲ ਦੀ ਦੁਕਾਨ ਹੈ। ਇਹ ਹੈ ਜੀ ਬਾਜ਼ਾਰ, ਪਤਾ ਨਹੀਂ ਕਿਹੜਾ, ਮੈਨੂੰ ਤਾਂ ਪਤਾ ਨਹੀਂ, ਪਰ ਸ਼ਿਵ ਮੰਦਰ, ਸ਼ਿਵ ਮੰਦਰ ਹੈ, ਹਨੂੰਮਾਨ ਮੰਦਰ ਕਹਿੰਦੇ ਆ।
ਕਿਹੜਾ ਵਾ ਕਿਹੜਾ?
डायमंड है, डायमंड बीस रुपए में नहीं मिल रहा है भाजी।
ਹੂੰ ਤੁਸੀਂ ਦਸ ਕਾਹਦੇ ਦਿੰਦੇ ਪਏ?
ਕਿੰਨੇ
ਦੋ ਕਿੱਲੋ ਪਾ ਦੋ ਕਿੱਲੋ।
ਹੈਂ? ਆਲੂ ਆਇਓ ਦਸ ਰੁਪਏ, ਦਸ ਰੁਪਏ, ਦਸ ਰੁਪਏ, ਦਸ ਰੁਪਏ।
ਉਬਾਲਣੇ ਆ ਯਾਰ, ਗਲੇ ਨਾ ਪਈਏ।
ਭਾਜੀ ਖਰਾਬ ਨਹੀਂ ਹੋਗਾ, ਡਾਇਮੰਡ ਗਿਆਰਾਂ ਸੌ ਸੱਠ ਦੀ ਬੋਰੀ ਆ, ਪਰ ਮੈਂ ਦਾਅ ਤਾਂ ਵੇਚ ਰਿਹਾ। ਕੱਲ ਨੂੰ ਰੇਹੜੀ ਨਹੀਂ ਲਾਣੀ, ਅੱਜ ਮੈਂ ਹਾਰ ਰਿਹਾ ਆਪਣੀ ਜ਼ਿੰਦਗੀ, ਕੱਲ ਤੋਂ ਥੋੜਾ ਰੇਹੜੀ ਲਾਣੀ।
ਬਸ ਬਸ ਕੀ ਹੋ ਗਿਆ? ਉਹ ਹਰੇ ਜੇ ਕੱਢ ਦੋ।
ਭਾਜੀ ਦਾਅ ਦੇ ਕੋਲ ਹੀ ਹੁੰਦਾ ਸਾਰਾ ਕੁਝ। ਆਲੂ ਆਇਓ ਦਸ ਰੁਪਏ, ਆਲੂ ਆਇਓ ਦਸ ਰੁਪਏ, ਆਲੂ ਆਇਓ ਦਸ ਰੁਪਏ। ਦੇਖ ਲਾ ਵੀਰ, ਅੱਲਾ ਸਵਾ ਦੋ ਕਿਲੋ। ਆਲੂ ਆਇਓ ਦਸ ਰੁਪਏ, ਆਲੂ ਆਇਓ ਦਸ ਰੁਪਏ, ਆਲੂ ਆਇਓ ਦਸ ਰੁਪਏ। ਫੜੋ ਭਾਜੀ, ਡਾਇਮੰਡ ਆ ਗਿਆ ਦਸ ਰੁਪਏ, ਦਸ ਰੁਪਏ, ਦਸ ਰੁਪਏ। ਇਹ ਤਾਂ ਮੈਂ ਦਾਅ ਖੇਡ ਰਿਹਾ, ਮੈਂ ਕਿਹੜੇ ਆਲੂ ਬਾਬਾ ਬੰਦਾ, ਮੈਂ ਮੈਂ ਆਲੂ ਵੇਚਣੇ ਸਾਰੇ ਰਹੂਗੇ ਦਸ।
ਤੇ ਫੜ ਕੇ ਥੋੜਾ।
ਪੈਂਤੀ ਦੇ ਦਿਓ। ਨਾਰਮਲ ਹੋਇਆ ਸੀਗਾ।
ਜਲਦੀ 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 ਥੋੜਾ ਜਲਦੀ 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 ਜਲਦੀ। ਬਸ ਭਰਾਵਾ ਚੋਂ।